ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਸਪਰੇਅ ਕਰਨ ਦੇ ਜੀ ਅੱਜ ਸਵਾ ਪੰਝੱਤਰ ਸਵਾ ਪੰਝੱਤਰ ਜ਼ੀਰੋ ਇੱਕ ਵੈਰਾਈਟੀ ਆ, ਇਹ ਤੇ ਸਪਰੇਅ ਹੋਣ ਡਈ ਆ। ਤੇ ਇਹ ਅੱਜ ਪੂਰੇ ਲਾ ਲਓ ਕਿ ਆ ਜਿਹੜੇ ਖੱਤੇ ਆ, ਅੱਜ ਅਠਵੰਜਾ ਕੁ ਦਿਨ ਹੋ ਗਿਆ ਜੀ ਇਹਨੂੰ ਹਾਂ ਖੇਤ ਦੇ ਵਿੱਚ ਲੱਗੇ ਨੂੰ, ਟਰਾਂਸਪਲਾਂਟ ਹੋਏ ਨੂੰ। ਤੇ ਪਨੀਰੀ ਇਹਦੀ ਸਾਰੀ ਪੱਚੀ ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਲਾਤੀ। ਤੇ ਇਹਦੇ ਵਿੱਚ ਕੋਈ ਵੀ ਪਹਿਲਾਂ ਦੱਸ ਦਈਏ ਦਾਣੇਦਾਰ ਜ਼ਹਿਰ ਨਹੀਂ ਪਈ। ਖਾਦ ਖਰਾਬ ਆਪਾਂ ਸਾਰੇ ਭਰਾਵਾਂ ਨੂੰ ਪਹਿਲਾਂ ਦੱਸਿਆ, ਕੋਈ ਵੀ ਦਾਣੇਦਾਰ ਜ਼ਹਿਰ ਨਹੀਂ ਪਈ। ਨੰਬਰ ਦੋ ਤੇ ਕੋਈ ਵੀ ਇਹਨੂੰ ਹੁਣ ਤੱਕ ਸਪਰੇਅ ਨਹੀਂ ਕੀਤੀ। ਤੇ ਝੋਨਾ ਆਪਣਾ ਵਿਖਾਉਂਦੇ ਤੁਹਾਨੂੰ, ਕਰੋ ਜੀ ਚੈੱਕ। ਪੂਰਾ ਗੋਬ ਤੇ ਨਾਲੀ ਵੇਖੋ ਪੂਰੀ ਐ ਭਰੀ ਪਈ ਫੁੱਲ ਸਾਰੇ ਹੀ ਇਦਾਂ। ਤੇ ਜਿਹੜੀ ਇਹਦੀ ਹਾਂ ਪਾਣੀ ਆ, ਪਾਣੀ ਉਹੀ ਹੀ ਆਪਾਂ ਜਿਵੇਂ ਡੇਢ ਸੌ ਲੀਟਰ ਪਰ ਏਕੜ ਦੇ ਹਿਸਾਬ ਨਾਲ ਲਾਉਂਦੇ ਹੁੰਦੇ ਆ ਜੀ, ਡੇਢ ਸੌ ਲੀਟਰ ਪਰ ਏਕੜ ਦਾ ਪਾਣੀ ਲਾਉਂਦੇ ਆ। ਤੇ ਇੱਧਰ ਵੇਖੋ ਝੋਨਾ, ਇਹ ਹੈਗਾ ਜੀ ਸਵਾ ਤਿਹੱਤਰ ਜ਼ੀਰੋ ਇੱਕ। ਇਹ ਤੇ ਚੋਟੀ ਪੱਕ ਜਾਂਦਾ ਜਾਂਦਾ, ਦਾਣੇ ਗਾੜੀਆਂ ਲਾਲ ਹੁੰਦੇ ਜਾਂਦੇ ਇਹਦੇ। ਤੇ ਪਾਣੀ ਡੇਢ ਸੌ ਲੀਟਰ ਪਰ ਏਕੜ ਦਾ ਲਾਉਂਦੇ ਆ। ਇਹਦੇ ਵਿੱਚ ਜਿਹੜੀ ਆਪਾਂ ਦਵਾਈ ਪਾਉਂਦੇ ਆ ਉਹਦੇ ਬਾਰੇ ਦੱਸਦੇ ਆ ਕਿ ਕੋਰਾਜਨ ਪਾਉਂਦੇ ਆ ਜੀ ਸੱਠ ਐਮ ਐਲ ਪਰ ਏਕੜ ਦੀ। ਉਸ ਤੋਂ ਬਾਅਦ ਆਪਾਂ ਤੇਲੇ ਵਾਸਤੇ ਜਿਵੇਂ ਅੱਗੇ ਵੀ ਸਾਰੇ ਭਰਾਵਾਂ ਨੂੰ ਦੱਸਿਆ ਕਿ ਝੋਨੇ ਦੇ ਤੇ ਅਸੀਂ ਮਿੱਡਾ ਹੀ ਵਰਤ ਦਿੰਦੇ ਹੁੰਦੇ ਆ ਜੀ। ਆ ਮਿੱਡਾ ਪਾਉਂਦੇ ਆ ਪਝੱਤਰ ਐਮ ਐਲ ਸਤਾਰਾਂ ਪੁਆਇੰਟ ਅੱਠ ਵਾਲੀ ਪਰ ਏਕੜ ਦੀ, ਅੱਧਾ ਐਮ ਐਲ ਪਰ ਲੀਟਰ ਪਾਣੀ ਦੀ। ਤੇ ਜਿਹੜੀ ਆਪਣੀ ਹੈਗੀ ਆ ਜੀ ਫਾਈਵ ਜੀ, ਉਹ ਚਾਰ ਸੌ ਐਮ ਐਲ ਪਰ ਏਕੜ ਦੀ, ਢਾਈਆਂ ਕਿੱਲਿਆਂ ਦੇ ਵਿੱਚ ਇੱਕ ਲੀਟਰ। ਫੰਗੀਸਾਈਡ ਤੇ ਪਾਉਂਦੇ ਆ ਟਾਟਾ ਦੀ ਇਆਨ ਇਆਨ ਪਾਉਂਦੇ ਆ ਤੇ ਉਹਦੀ ਡੋਜ਼ ਪਾਉਂਦੇ ਆ ਜੀ ਦੋ ਸੌ ਗ੍ਰਾਮ ਪਰ ਏਕੜ ਦੀ। ਉਹਦਾ ਲਾ ਲਓਗੀ ਹਾਂ ਪੰਜ ਕਿੱਲਿਆਂ ਦੇ ਵਿੱਚ ਇੱਕ ਕਿੱਲੋ। ਤੇ ਅਠਵੰਜਾ ਕੁ ਦਿਨ ਦਾ ਝੋਨਾ, ਅੱਜ ਇਹਨੂੰ ਸਪਰੇਅ ਹੋਣ ਡਈ ਆ। ਕੋਈ ਵੀ ਪਹਿਲੋਂ ਇੱਥੇ ਸਪਰੇਅ ਨਹੀਂ ਕੀਤੀ, ਕੋਈ ਵੀ ਦਾਣੇਦਾਰ ਜ਼ਹਿਰ ਨਹੀਂ ਵਰਤੀ। ਕੋਸ਼ਿਸ਼ ਇਹੋ ਆ ਕਿ ਇੱਕੋ ਸਪਰੇਅ ਨਾਲ ਹੀ ਇਹ ਪੱਕ ਜੇ, ਅਸੀਂ ਨਾ ਹੋਰ ਕੋਈ ਸਪਰੇਅ ਨਾ ਹੀ ਕਰਨੀ ਪਵੇ। ਤੇ ਜਿਹੜੇ ਹਿਸਾਬ ਨਾਲ ਹੁਣ ਇਹ ਨਸ਼ਾਰਾ ਕਰ ਦੇਣਾ ਸ਼ੁਰੂ ਇਹਨੇ, ਇਹ ਦਸ ਕੁ ਅਕਤੂਬਰ ਤੱਕ, ਕੋਈ ਪੰਜ ਕੁ ਅਕਤੂਬਰ ਤੱਕ, ਪੰਜ ਤੋਂ ਦਸ ਦੇ ਵਿੱਚ ਵਿੱਚ ਇਹਦੀ ਕਟਾਈ ਹੋ ਹੀ ਜਾਊਗੀ ਜੀ। ਤੇ ਬਾਕੀ ਰੰਗ ਰੁੰਗ ਬਹੁਤ ਵਧੀਆ ਝੋਨੇ ਦਾ, ਖਾਦ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਪਾਈ। ਚਲੋ ਹੁਣ ਗੋਭ ਦੇ ਵਿੱਚ ਸਪਰੇਅ ਅਸੀਂ ਹਮੇਸ਼ਾ ਹੀ ਕਰਦੇ ਹੁੰਦੇ ਆ ਝੋਨੇ ਨੂੰ, ਜਦੋਂ ਝੋਨਾ ਗੋਭ 'ਚ ਹੀ ਆਉਣਾ ਉਦੋਂ ਤੇ ਜ਼ਰੂਰੀ ਸਪਰੇਅ ਅਸੀਂ ਕਰਨੀ ਹੀ ਕਰਨੀ। ਓਕੇ ਜੀ, ਧੰਨਵਾਦ ਜੀ ਸਾਰੇ ਭਰਾਵਾਂ ਨੂੰ।